ਕਹਿੰਦੇ ਹੁੰਦੇ ਨਾ ਜੀ, ਪਰਿੰਦਾ ਪਰ ਨਹੀਂ ਮਾਰ ਸਕਦਾ ਜੇ ਥਾਣੇਦਾਰ ਚਾਹੇ ਉਸ ਇਲਾਕੇ 'ਚ। ਜੇ ਮੁੱਖ ਮੰਤਰੀ ਚਾਹੇ ਤਾਂ ਲੋਕਾਂ ਦੀਆਂ ਮੰਗਾਂ ਸ਼ਾਮ ਤੱਕ ਪੂਰੀਆਂ ਹੋ ਸਕਦੀਆਂ, ਪਰ ਕਰਨ ਕਿਆ, ਕੰਟਰੋਲ ਕਿਤੇ ਹੋਰ ਹੈ। ਮੁੱਦੇ ਸਿਆਸਤ ਕਰਨ ਲਈ ਬਹੁਤ ਜਗ੍ਹਾ ਹੈ, ਬਹੁਤ ਸਥਾਨ ਹੈ, ਕਰਦੇ ਹੀ ਆ ਰੋਜ਼ ਵਿਧਾਨ ਸਭਾ ਦੇ ਵਿੱਚ ਕਰਦੇ ਹੀ ਹੈ, ਕਿੰਨੀ ਝੱਗ ਛੱਡਦੇ ਹੈ। ਕਰਨ ਦਾ ਕੰਮ ਆ ਹੈ। ਹਾਂ, ਜੇਕਰ ਤੁਸੀਂ ਇਹੀ ਚਾਹੁੰਦੇ ਆ ਵੀ ਇਹ ਨੇੜੇ ਜੇ ਲਿਆ ਕੇ ਜਾਂ ਬੀਬੀਆਂ ਦੀ ਪੈਨਸ਼ਨ ਜਿਹੜੀ ਹੈ 1000 ਰੁਪਇਆ ਕਿਹਾ ਵਾ, ਨੇੜੇ ਜੇ ਲਿਆ ਕੇ ਸਾਨੂੰ ਵੋਟਾਂ ਵੱਧ ਪੈ ਜਾਣੀਆਂ, ਤਾਂ ਤੁਸੀਂ ਲੋਕਾਂ ਨੂੰ ਵੈਸੇ ਕਲੀਅਰ ਕਰ ਦਿਓ ਵੀ ਭਾਈ ਜੇ ਤਾਂ ਸਾਨੂੰ ਪਾਉਂਗੇ ਤਾਂ ਅਸੀਂ ਫਟਾਫਟ ਕਰ ਦਈਏ, ਨਹੀਂ ਅਸੀਂ ਰਾਜਨੀਤੀ ਦੇ ਤਰੀਕੇ ਨਾਲ ਕਰਨੇ। ਦਸ਼ਮ ਪਾਤਸ਼ਾਹ ਨੇ ਕਿਹਾ ਵਾ ਗੁਰੂ ਗ੍ਰੰਥ ਸਾਹਿਬ ਗੁਰੂ ਮਾਨਿਓ ਗ੍ਰੰਥ, ਤੇ ਜੇ ਉਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਉਸ ਦੇ ਨਾਲ ਛੇੜਛਾੜ ਹੁੰਦੀ ਹੈ ਜਾਂ ਹੋਰ ਧਰਮਾਂ ਦੇ ਨਾਲ ਹੁੰਦੀ ਹੈ, ਤਾਂ ਉਹਦੇ ਤੇ ਕਾਨੂੰਨ ਲਿਆਉਣ ਨੂੰ ਸਰਕਾਰ 'ਚ ਕਿਆ ਦਿੱਕਤ ਹੈ?
ਰਾਣਾ ਜੀ ਇਹ ਵੀ ਕਹਿ ਰਹੇ ਨੇ ਕਿ ਜੀ ਦੇਖੋ, ਰੇਪ ਤੇ ਸਖਤ ਕਾਨੂੰਨ ਨੇ, ਕਤਲ ਕਰ ਦਿੰਦਾ ਉਹਦੇ ਤੇ ਸਖਤ ਕਾਨੂੰਨ ਨੇ, ਉਹ ਫੇਰ ਵੀ ਹੋਈ ਜਾ ਰਹੇ ਨੇ, ਕਾਨੂੰਨ ਨਾਲ ਬੇਅਦਬੀ ਰੁਕੂਗੀ?
ਇੱਥੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਹਰਮੰਦਰ ਸਾਹਿਬ ਇੱਕ ਬੰਦੇ ਨੇ ਛਾਲ ਮਾਰ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਉਸ ਵੇਲੇ ਵੀ ਤਾਂ ਪਰਚੇ ਦਿੱਤੇ, ਕਈ ਜਗ੍ਹਾ ਲੋਕਾਂ ਨੇ ਦੁਖੀ ਹੋਇਆਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਫੇਰ ਵੀ ਤਾਂ ਉਹੀ ਕੁਝ ਹੋ ਰਿਹਾ।
ਬਹੁਤ ਸਾਰੇ ਲੋਕ ਤਾਂ ਇਹੀ ਕਹੀ ਜਾਂਦੇ ਨੇ ਕਿ ਪਤਾ ਨਹੀਂ ਉੱਤੇ ਕਿਹਨੇ ਦੇਖਿਆ, ਉਹ ਬੈਠਾ ਵੀ ਆ ਗੁਰਜੀਤ ਸਿੰਘ ਜਾਂ ਨਹੀਂ, ਇੰਨਾ ਟਾਈਮ ਕੌਣ ਬੈਠ ਸਕਦਾ ਏ?
ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਜੋ ਹਾਲਾਤ ਬਣ ਰਹੇ ਆ, ਕਿਆ ਫਿਰ ਪੰਜਾਬ ਦੇ ਸਾਰੇ ਟਾਵਰਾਂ ਉੱਤੇ ਲੋਕ ਚੜੂਗੇ ਆਪਣੀਆਂ ਮੰਗਾਂ ਮਨਾਉਣ ਨੂੰ? ਸਰਕਾਰ ਇਸ ਪਾਸੇ ਨੂੰ ਨਾ ਸੂਬੇ ਨੂੰ ਤੋਰੇ। ਜਦੋਂ ਅੰਨਾ ਹਜ਼ਾਰੇ ਜੀ ਨੇ ਅੰਦੋਲਨ ਕੀਤਾ ਸੀਗਾ, ਅਰਵਿੰਦ ਕੇਜਰੀਵਾਲ ਇੱਕ ਆਮ ਬੰਦੇ ਦੀ ਤਰ੍ਹਾਂ ਉੱਥੇ ਸ਼ਾਮਲ ਹੁੰਦਾ ਸੀਗਾ, ਜਿੱਦਾਂ ਇੱਥੇ ਅੱਜ ਹਜ਼ਾਰਾਂ ਅਸੀਂ ਵੀ ਤੁਸੀਂ ਵੀ ਸ਼ਾਮਲ ਹੋਏ ਆ। ਲੋਕਪਾਲ ਦੇ ਮੁੱਦੇ ਉੱਤੇ ਬੈਠੇ ਸੀਗੇ, ਉਹ ਲੋਕਪਾਲ ਅੱਜ ਤੱਕ ਨਹੀਂ ਬਣਾ ਸਕੇ, ਪਰ ਆਪ ਮੁੱਖ ਮੰਤਰੀ ਬਣ ਗਏ। ਇੱਥੇ ਵੀ ਪੰਜਾਬ 'ਚ ਨਹੀਂ ਕਿਸੇ ਨੇ ਸੋਚਿਆ ਸੀਗਾ ਇਹਨਾਂ ਨੂੰ ਮੁੱਖ ਮੰਤਰੀ, ਇਹਨਾਂ ਨੂੰ ਸਰਕਾਰਾਂ 'ਚ ਲਿਆਉਣ ਵਾਲੇ ਕੌਣ ਹੈ? ਉਹ ਪੀੜਤ ਦੁਖੀ ਲੋਕ ਤੇ ਜਿਹੜੇ ਸਾਰਿਆਂ ਦੇ ਦੁਖੀ ਹੋਏ ਸੀਗੇ, ਉਹ ਸਾਰਿਆਂ ਤੋਂ ਦੁਖੀ ਸੀਗੇ। ਹੁਣ ਤੁਸੀਂ ਵੀ ਦੁਖੀ ਕਰੋਗੇ ਤਾਂ ਤੁਹਾਨੂੰ ਵੀ ਲਾਹ ਕੇ ਇੱਕ ਹੋਰ ਵਿਕਲਪ ਆਵੇਗਾ।
ਜੀ ਇੱਥੇ ਸਾਡੇ ਲੋਕ ਹੀ ਨਹੀਂ ਨਿਕਲ ਰਹੇ, ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਪਿਆਰੀਆਂ ਨੇ, ਗੁਰੂ ਗ੍ਰੰਥ ਸਾਹਿਬ ਨਾਲ ਲੱਗਦਾ ਪਿਆਰ ਹੀ ਨਹੀਂ ਜੀ ਇਹਨਾਂ ਨੂੰ। ਸਮਾਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ 1 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਨੇ। ਸੋ ਅੱਜ ਇੱਕ ਵੱਡੀ ਕਾਲ ਆ ਦਿੱਤੀ ਗਈ ਆ। ਗੌਰਵ ਰਾਣਾ ਜੀ ਨੇ ਸਾਡੇ ਨਾਲ, ਗੱਲ ਕਰਦੇ ਆ। ਰਾਣਾ ਜੀ, ਸੱਦਾ ਪੱਤਰ ਜੀ ਕਿਸ ਚੀਜ਼ ਦਾ ਜੀ ਇਹ?
ਇਹ ਸਰਬ ਧਰਮ ਸੰਮੇਲਨ ਜਿਹੜਾ ਬੇਅਦਬੀ ਰੋਕੂ ਕਾਨੂੰਨ ਲਿਆਉਣ ਦੀ ਮੰਗ ਹੈ, ਉਹਦੇ ਤੇ ਇੱਕ ਪੂਰਾ ਸ਼ਡਿਊਲ ਬਣਿਆ ਜੀ। ਸਰਕਾਰ ਨੇ ਠੀਕ 6 ਮਹੀਨੇ ਪਹਿਲਾਂ ਇਹ ਵਾਅਦਾ ਕੀਤਾ ਸੀ ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਪ੍ਰੋਪਰ ਸੈਸ਼ਨ ਆਏ ਸੀਗੇ ਕਿ ਅਸੀਂ ਇਹਨਾਂ ਤੇ ਕਾਨੂੰਨ ਲਿਆਵਾਂਗੇ। ਉਹਦੇ 15 ਜਨਵਰੀ ਨੂੰ 6 ਮਹੀਨੇ ਪੂਰੇ ਹੋ ਰਹੇ ਆ। ਪਹਿਲਾਂ ਤਾਂ ਇਹ ਕਦੀ ਨਹੀਂ ਹੋਇਆ ਕਿ ਕੋਈ ਬਿੱਲ ਸਦਨ ਬਣਾਉਣ ਦੇ ਲਈ ਪੇਸ਼ ਕੀਤਾ ਹੋਵੇ ਜਾਂ ਇਕੱਠਾ ਕੀਤਾ ਹੋਵੇ। ਕੱਲ੍ਹ ਤਾਂ ਇਹਨਾਂ ਨੇ 1 ਮਿੰਟ ਦੇ ਵਿੱਚ ਤੁਹਾਡੇ ਸਾਹਮਣੇ ਮਨਰੇਗਾ ਵਾਲੇ ਮਾਮਲੇ ਦੇ ਵਿੱਚ ਉਹਨੂੰ ਦਰਕਿਨਾਰ ਕਰ ਦਿੱਤਾ। ਫਿਰ ਜਿਹਦੇ ਤੇ ਸਾਰਾ ਪੰਜਾਬ, ਜਿਹੜਾ ਮੂਲ ਹੈ ਪੰਜਾਬ ਦਾ, ਉਹ ਉਸ ਚੀਜ਼ ਨੂੰ ਸਟੈਂਡਿੰਗ ਕਮੇਟੀ ਨੂੰ 6 ਮਹੀਨੇ ਦੇਣ ਦਾ ਕਾਰਨ ਕੀ ਸੀਗਾ? ਇਹ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ ਕਿ ਕਦੀ ਪਹਿਲਾਂ ਇਸ ਤਰ੍ਹਾਂ ਨਹੀਂ ਹੋਇਆ। ਉਹਦੇ ਪਿੱਛੇ ਆਹ ਦੇਖੋ ਹਾਲਾਤ, ਦਿਨੋਂ ਦਿਨ ਲੋਕ ਪਰੇਸ਼ਾਨ ਹੋ ਰਹੇ ਨੇ ਜਦੋਂ ਇੱਕ ਜੀ ਉੱਪਰ ਜਾ ਕੇ ਬੈਠ ਚੁੱਕਾ ਹੈ ਉਹ ਟਾਵਰ ਉੱਤੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਧੁੰਦ ਵਿੱਚ ਉਹ ਦਿਖਾਈ ਵੀ ਨਹੀਂ ਦੇ ਰਿਹਾ। ਲੋਕ ਤਾਂ ਚਾਹੁੰਦੇ ਆ ਕਾਨੂੰਨ ਬਣੇ, ਜੇ ਕੋਈ ਕਿਸੇ ਧਰਮ ਦੇ ਗ੍ਰੰਥਾਂ ਦੀ ਜਾਂ ਉਹਨਾਂ ਦੇ ਸਤਿਕਾਰ ਦੀ ਬੇਅਦਬੀ ਕਰਦਾ ਏ ਤੇ ਜੇ ਉਹਦੇ ਤੇ ਕਾਨੂੰਨੀ ਕਾਰਵਾਈ ਅਕਸਰ ਪਿੰਡਾਂ 'ਚ ਹੁੰਦੀ ਹੈ, ਅਕਸਰ ਤੁਸੀਂ ਆਮ ਦੇਖਦੇ ਆ, ਜੇ ਉਹ ਕਾਨੂੰਨ ਬਣ ਜਾਵੇ ਤਾਂ ਹਰ ਇੱਕ ਬੰਦੇ ਨੂੰ ਪਤਾ ਹੋਣਾ ਕਿ ਮੈਂ ਆਪਣੀ ਲਿਮਟ ਤੋਂ ਜੇ ਬਾਹਰ ਗਿਆ ਤਾਂ ਮੇਰੇ ਤੇ ਐਕਸ਼ਨ ਹੋ ਜਾਣਾ, ਫਿਰ ਉਹਨੂੰ ਕਰਨ ਦੇ ਵਿੱਚ ਦੇਰੀ ਕਿਉਂ ਹੈ? ਔਰ ਉਹਦੇ ਵਿੱਚ ਇਹ ਬਕਾਇਦਾ ਇਹ ਆ ਦੇਖੋ ਰੈਜ਼ੋਲੂਸ਼ਨ ਲੈ ਕੇ ਆਉਂਦੇ ਆ ਔਰ ਉਹਦੇ 'ਚ ਸਾਰਾ ਕੁਝ ਮੈਂਸ਼ਨ ਕਰਦੇ ਆ ਕਿ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਦੇ ਨਾਲ ਸਾਰਾ ਕੁਝ ਕਰ ਰਹੇ ਆ। ਫਿਰ ਸਟੈਂਡਿੰਗ ਕਮੇਟੀ ਨੂੰ ਦੇਣ ਦਾ ਕੀ ਕਾਰਨ ਹੈ? ਨੰਬਰ 1। ਨੰਬਰ 2, ਇਹਨਾਂ ਨੇ ਆਹ ਦੇਖੋ ਤੁਸੀਂ ਸ਼ਡਿਊਲ ਬਣਾ ਦਿੱਤਾ ਦੁਖੀ ਹੋ ਕੇ ਸੰਗਤ ਨੇ ਕਿ 1 ਜਨਵਰੀ ਨੂੰ ਇਹ ਇਸ ਹਰਸਰ ਸਾਹਿਬ ਢੈਠਲ ਸਰਸਰ ਸਾਹਿਬ ਧਤਾਲ ਤੋਂ ਇਹ ਯਾਤਰਾ ਸ਼ੁਰੂ ਕਰ ਦਿੱਤੀ ਹੈ। ਇਹ ਪੜਾਅ ਦਰ ਪੜਾਅ ਅੱਜ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਕੱਲ੍ਹ ਪਹੁੰਚੇਗੀ। ਉਸ ਤੋਂ ਬਾਅਦ ਇਹ ਚੱਲਦੀ ਚੱਲਦੀ ਫਤਿਹਗੜ੍ਹ ਸਾਹਿਬ ਤੋਂ ਹੁੰਦੀ ਹੋਈ 15 ਜਨਵਰੀ ਨੂੰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੇਗੀ। ਉਹ 15 ਜਨਵਰੀ ਦਾ ਅਰਥ ਇਹ ਹੈ ਕਿ 15 ਜਨਵਰੀ ਨੂੰ 6 ਮਹੀਨੇ ਪੂਰੇ ਹੋ ਜਾਣੇ ਜਿਹੜੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਟੈਂਡਿੰਗ ਕਮੇਟੀ ਨੂੰ ਭੇਜ ਦਿੱਤਾ, ਪਰ ਇਹ ਫੇਰ ਇਹਨੂੰ ਅੱਗੇ ਨਾ ਵਧਾ ਦੇਣ। ਇਸ ਲਈ ਸੰਗਤ 'ਚ ਰੋਸ ਹੈ, ਸੰਗਤ ਇਕੱਠੀ ਹੋ ਰਹੀ ਹੈ। ਹਿੰਦੂ, ਸਿੱਖ, ਮੁਸਲਮਾਨ ਸਾਰੇ ਭਾਈਚਾਰੇ ਦੇ ਲੋਕ ਜਿਹੜੇ ਹੁਣ ਇੱਥੇ ਜੁਟਣਾ ਸ਼ੁਰੂ ਹੋ ਚੁੱਕੇ ਨੇ। ਇਹ ਸਰਕਾਰ ਨੂੰ ਕਰਨਾ ਹੀ ਪੈਣਾ।
ਇਹਦੇ ਨਾਲ ਕਹਿੰਦੇ ਜੀ ਕੀ ਫਰਕ ਪੈਣਾ? ਲੋਕ ਕਹਿੰਦੇ ਸਰਕਾਰ ਨੂੰ ਇਹਦੇ ਨਾਲ ਵੀ ਕੋਈ ਫਰਕ ਨਹੀਂ ਪੈਣਾ। ਰੋਡ ਰੋਕੇ ਤੋਂ ਤਾਂ ਮਾੜੀ ਮੋਟੀ ਤਕਲੀਫ ਮੰਨਦੇ ਸੀ, ਜਦੋਂ ਪਹਿਲਾਂ ਰੋਕਿਆ ਸੀ, ਮੀਟਿੰਗ ਬੁਲਾ ਲਈ ਸੀ ਜੀ, ਕਹਿੰਦੇ ਇਹਦੇ ਨਾਲ ਕੀ ਫਰਕ ਪੈਣਾ, ਸਰਕਾਰਾਂ ਤਾਂ।
ਸਰਕਾਰਾਂ ਜੇ ਤਾਂ ਚਾਹੁੰਦੀਆਂ ਰੋਡ ਰੋਕ ਕੇ ਹੀ ਸਾਰੇ ਕਾਨੂੰਨ ਪਾਸ ਕਰਨੇ, ਫਿਰ ਤਾਂ ਪੰਜਾਬ ਨੂੰ ਉਸ ਪਾਸੇ ਤੋਰ ਲੈਣ। ਫਰਕ ਤਾਂ ਪੈਂਦਾ ਏ। ਜਦੋਂ ਲੈਂਡ ਪੂਲਿੰਗ ਵੇਲੇ ਵੀ ਸਿਰਫ ਟਰੈਕਟਰ ਹੀ ਨਿਕਲੇ ਸੀਗੇ ਸੜਕਾਂ ਉੱਤੇ, ਇਹ ਇਹਨਾਂ ਨੇ ਉਹ ਜਿਹੜਾ ਜਿਹਨੂੰ ਇੱਕ ਮੈਂ ਉਹ ਸ਼ਬਦ ਨਹੀਂ ਚਲੋ ਕਹਿਣੇ ਚਾਹੁੰਦਾ, ਜਿਹੜੀ ਸਾਡੀ ਭੂਗੋਲਿਕਤਾ, ਸਾਡਾ ਕਲਚਰ ਖਤਮ ਕਰਨ ਦੀ ਸਾਜ਼ਿਸ਼ ਸੀਗੀ ਤੇ ਕਲੋਨੀਆਂ ਬਣਾਉਣੀਆਂ, ਉਹ 'ਚ ਇਹੀ ਨਹੀਂ ਪਤਾ ਲੱਗਣਾ ਤਾਂ ਕਿੰਨੇ ਹਜ਼ਾਰ ਲੱਖਾਂ ਵੋਟਾਂ ਪਲਾਂਟ ਹੋਣੀਆਂ ਸੀਗੀਆਂ ਉਹਨਾਂ ਕਲੋਨੀਆਂ ਦੇ ਵਿੱਚ, ਕਿਉਂਕਿ ਪੰਜਾਬ ਦਾ ਘਰ ਬੰਦਾ ਬਸ਼ਿੰਦਾ ਜਿਹੜਾ ਖੁੱਲ੍ਹੇ ਜਗ੍ਹਾ 'ਚ ਰਹਿਣ ਦਾ, ਉਹ ਕਦੀ ਇੱਕ ਦੂਜੇ ਦੇ ਉੱਪਰ ਫਲੈਟ 'ਚ ਨਹੀਂ ਰਹਿ ਸਕਦਾ। ਉੱਥੇ ਪੰਜਾਬੀ ਅਸਲ 'ਚ ਰਹਿਣੇ ਹੀ ਨਹੀਂ ਸੀਗੇ। ਉਹ ਸਾਜ਼ਿਸ਼ ਕਿਸਾਨੀ ਨੇ ਪਛਾਣੀ, ਤੁਸੀਂ ਸਾਰਿਆਂ ਨੇ ਪਛਾਣੀ, ਉਹ ਚੀਜ਼ ਰੱਦ ਹੋਈ, ਉਹ ਵੀ ਇਸ ਚੀਜ਼ ਦਾ ਅਸਰ ਸੀਗਾ।
ਉਹ ਚ ਪਰ ਲੋਕ ਲਿਕੜ ਰਹੇ ਸੀ ਜੀ, ਇੱਥੇ ਸਾਡੇ ਲੋਕ ਹੀ ਨਹੀਂ ਲਿਕੜ ਰਹੇ। ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਪਿਆਰੀਆਂ ਨੇ, ਗੁਰੂ ਗ੍ਰੰਥ ਸਾਹਿਬ ਨਾਲ ਲੱਗਦਾ ਪਿਆਰ ਹੀ ਨਹੀਂ ਜੀ ਇਹਨਾਂ ਨੂੰ।
ਇਹ ਗੱਲ ਤੁਹਾਡੀ ਕਿਤੇ ਨਾ ਕਿਤੇ ਹੌਲੀ ਹੌਲੀ ਅਸਰ ਕਰਨ ਲੱਗ ਗਈ ਹੈ। ਤੁਹਾਡੀ ਜਿਹੜੀ ਆਵਾਜ਼ਾਂ ਚੱਕੀਆਂ ਜਾਂਦੀਆਂ, ਅੱਜ ਅਸੀਂ ਆਏ ਹੈ ਔਰ ਅਸੀਂ ਵੀ ਲੇਟ ਆਏ, ਪਰ ਸਾਡਾ ਮੂਲ ਹੈ ਕਿ ਜਿਹੜਾ ਜਿਸ ਤਨ ਲਾਗੇ ਸੋ ਤਨ ਜਾਣੇ। ਪਹਿਲਾਂ ਜਿਹੜਾ ਮੇਨ, ਜਿੱਦਾਂ ਕਹਿੰਦੇ ਨਾ ਮਦਈ ਸੁਸਤ ਗਵਾਹ ਚੁਸਤ, ਪਹਿਲਾਂ ਸੰਗਤ ਨੂੰ ਉੱਠ ਕੇ ਮੋਹਰੇ ਜਿਨ੍ਹਾਂ ਨੇ ਚਲਾਇਆ। ਔਰ ਮੈਂ ਇੱਕ ਤੁਹਾਨੂੰ ਅੱਜ ਹੋਰ ਗੱਲ ਪਾਸੇ ਨੂੰ ਲੈ ਕੇ ਜਾਂਦਾ, ਇਹ ਮਨ ਦੀ ਗਤੀ, ਮਨ ਦਾ ਵੇਗ, ਕਹਿੰਦੇ ਨਾ ਨਾਮ ਜਪਦੇ ਆ ਬੰਦੇ ਨੇ ਸਿੱਧੀ ਕਰ ਲਈ, ਸਤਨਾਮ ਵਾਹਿਗੁਰੂ ਜਪਦਿਆਂ ਜਪਦਿਆਂ ਗੁਰੂ ਮਹਾਰਾਜ ਨੇ ਕਿਹਾ ਸੀਗਾ, ਟੋਡਰਮਲ ਜੀ ਦੱਸੋ ਮੰਗੋ ਕਿਆ ਮੰਗਦੇ? ਜਦੋਂ ਉਹਨਾਂ ਨੇ ਦੇਖਿਆ ਵੀ ਇੰਨਾ ਕੁਝ ਭਵਿੱਖ 'ਚ ਹੋਣ ਵਾਲਾ ਏ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਵੰਸ਼ ਨਾ ਰਹੇ, ਮੈਂ ਇਹੀ ਮੰਗਦਾ। ਉਹ ਮਨ ਦਾ ਵੇਗ ਕਲੀਅਰ ਸੀਗਾ, ਉਹ 'ਚ ਸ਼ੱਕ ਨਹੀਂ ਸੀਗਾ ਵੀ ਮੇਰਾ ਐਦਾਂ ਨਹੀਂ ਐਦਾਂ ਹੋਵੇ। ਇੱਥੇ ਵੀ ਮੈਂ ਹੁਣ ਇਹੀ ਗੱਲ ਕਹਿਣੀ ਚਾਹੁੰਦਾ, ਮੇਰਾ ਖੈਰ ਇਹ ਬਣਦਾ ਨਹੀਂ ਹਜੇ, ਪਰ ਅਸਲ ਸੱਚ ਇਹ ਹੈ, ਇੱਕ ਮਾਤਰ ਸਾਰਿਆਂ ਦੀ ਧਿਆਨ, ਜਿੱਦਾਂ ਕਹਿੰਦੇ ਮੰਗ, ਇੱਕ ਦੂਜੇ ਤੋਂ ਅੱਗੇ ਵਧਣ ਦੀ ਜਾਂ ਪਿੱਛੇ ਹਟਣ ਦੀ ਕੋਸ਼ਿਸ਼ ਨਾ ਹੋਵੇ, ਸਾਰਿਆਂ ਦੀ ਮਨ ਦੀ ਗਤੀ ਵੇਗ ਇੱਕ ਹੋ ਜਾਵੇ। ਜੇ ਇੱਕ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਸਿੱਧੀ ਜਾ ਕੇ ਚਾਹੇ ਪ੍ਰਧਾਨ ਮੰਤਰੀ ਦੇ ਸੀਨੇ ਨਾਲ ਅਸਰ ਕਰੇ, ਚਾਹੇ ਮੁੱਖ ਮੰਤਰੀ ਦੇ ਨਾਲ, ਫਿਰ ਉਹਦੇ ਤੇ ਤੁਰੰਤ ਅਸਰ ਹੋਊਗਾ। ਔਰ ਤੁਸੀਂ ਦੇਖ ਲਿਓ, ਆਹ 15 ਜਨਵਰੀ ਵਾਲਾ ਤੁਸੀਂ ਕਿਹਾ ਨਾ, ਜਾਂ ਮੈਂ ਤੁਹਾਨੂੰ ਦੱਸਿਆ ਵੀ 15 ਜਨਵਰੀ ਨੂੰ ਇਹ ਯਾਤਰਾ ਹਰਮੰਦਰ ਸਾਹਿਬ ਪਹੁੰਚਣੀ ਹੈ। ਤੁਸੀਂ ਦੇਖਿਓ, ਇਹ ਸਰਕਾਰ ਨੇ 12, 13, 14 ਦੇ ਵਿੱਚ ਹਿਲਜੁਲ ਕਰ ਦੇਣੀ ਕਿ ਅਸੀਂ ਤਾਂ ਭੇਜਿਆ ਹੋਇਆ, ਇਹ ਤਾਂ ਐਵੇਂ ਕਰੀ ਜਾਂਦੇ। ਇਹ ਹੁਣ ਵਾਕਈ ਸੰਖਿਆ, ਤੁਸੀਂ ਕਹਿੰਦੇ ਨਾ ਸੰਖਿਆ ਨਹੀਂ ਵਧੀ, ਹੁਣ ਸੰਖਿਆ ਵਧਣੀ ਜਦੋਂ ਇੱਥੋਂ ਤੁਰਨੇ ਆ। ਫਿਰ ਪਟਿਆਲਾ ਵੀ ਨਿਕਲ ਕੇ ਆਊਗਾ, ਉਸ ਤੋਂ ਅੱਗੇ ਫਤਿਹਗੜ੍ਹ ਸਾਹਿਬ ਦੇਖਿਓ ਤੁਸੀਂ ਮਾਹੌਲ ਹੋਰ ਬਣਨਾ। ਸ਼ਹੀਦੀ ਦਿਹਾੜਿਆਂ ਤੋਂ ਬਾਅਦ ਪਹਿਲੀ ਵਾਰੀ ਸੰਗਤ ਨਿਕਲ ਕੇ ਆਊਗੀ, ਫੱਗਣ ਮਾਜਰਾ ਨਿਕਲ ਕੇ ਆਊਗਾ, ਲੁਧਿਆਣੇ ਦੀ ਸੰਗਤ, ਸਾਹਨੇਵਾਲ ਦੀ, ਲਾਡੋਵਾਲ, ਗੁਰਾਇਆ, ਫਗਵਾੜਾ, ਜਲੰਧਰ, ਕਰਤਾਰਪੁਰ, ਬਿਆਸ ਲਾਗੇ ਪੁੱਜ ਕੇ ਇਹ ਹਜੂਮ ਜਿਹੜਾ ਤੁਹਾਨੂੰ ਲੱਗਦਾ ਨਾ ਲੋਕ ਨਿਕਲ ਨਹੀਂ ਰਹੇ, ਜਾਂ ਅਸੀਂ ਵੀ ਮੰਨਦੇ ਆ ਨਹੀਂ ਨਿਕਲ ਰਹੇ, ਹੁਣ ਇਹ ਤੁਹਾਨੂੰ ਹਜੂਮ ਵੀ ਦਿਖੂਗਾ, ਹਿੰਦੂ ਵੀ ਦਿਖਣਗੇ, ਸਿੱਖ ਵੀ ਦਿਖਣਗੇ, ਮੁਸਲਮਾਨ ਵੀ ਦਿਖਣਗੇ। ਇਹ ਹੋਏਗਾ ਜੇ ਮੈਂ ਕਹਿੰਦਾ, ਜੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ। ਔਰ 13-14 ਤਰੀਕ ਨੂੰ ਤੁਹਾਨੂੰ ਇੱਕ ਸਰਕਾਰ ਇੱਕ ਡੇਟ ਵੀ ਦੇਵੇਗੀ ਔਰ ਇਹ ਕਾਨੂੰਨ ਪਾਸ ਹੋ ਕੇ ਰਹੇਗਾ।
ਬਹੁਤ ਸਾਰੇ ਲੋਕ ਤਾਂ ਇਹੀ ਕਹੀ ਜਾਂਦੇ ਨੇ ਕਿ ਪਤਾ ਨਹੀਂ ਉੱਤੇ ਕਿਹਨੇ ਦੇਖਿਆ, ਉਹ ਬੈਠਾ ਵੀ ਆ ਗੁਰਜੀਤ ਸਿੰਘ ਜਾਂ ਨਹੀਂ, ਇੰਨਾ ਟਾਈਮ ਕੌਣ ਬੈਠ ਸਕਦਾ ਏ, ਕਿਤੇ ਥੱਲੇ ਹੀ ਨਾ ਆ ਗਿਆ ਹੋਵੇ, ਦੇਖ ਵੀ ਆਓ, ਇਹ ਵੀ ਗੱਲਾਂ ਕਰਦੇ ਨੇ ਜੀ ਲੋਕ।
ਦੇਖੋ, ਦੋ ਵਾਰੀ ਦਿਨ ਦੇ ਵਿੱਚ ਇੱਕ ਨੌਜਵਾਨ ਜਿਹੜਾ ਰੋਜ਼ਾਨਾ ਸਮੱਗਰੀ ਉੱਥੇ ਲੈ ਕੇ ਜਾਂਦਾ ਹੈ, ਜ਼ਰੂਰੀ ਵਸਤਾਂ ਪਹੁੰਚਾਉਂਦਾ ਹੈ, ਉਹਦੇ ਹੱਥ ਵੀ ਪੱਥਰ ਲੋਹੇ ਦੇ ਹੋ ਚੁੱਕੇ ਹੈ। ਜੇ ਸਰਕਾਰ ਇਹੀ ਚਾਹੁੰਦੀ ਹੈ ਤਾਂ ਸਰਕਾਰ, ਮੈਂ ਕਹਿੰਦਾ ਮੈਨੂੰ ਹੀ ਅਲਾਉ ਕਰ ਦੇਵੇ, ਮੈਂ ਹੀ ਦਿਖਾ ਦਿੰਦਾ ਜਾ ਕੇ। ਜਾਣ ਉੱਪਰ ਦਿੰਦੇ ਨਹੀਂ ਕਿਸੇ ਨੂੰ।
ਜਾਣ ਨਹੀਂ ਦਿੰਦੇ ਜੀ ਉੱਪਰ।
ਹਾਂ, ਪਰ ਉਹ ਗੱਲ ਕਰ ਰਿਹਾ ਬਕਾਇਦਾ, ਤੁਹਾਡੇ ਚੈਨਲ ਨਾਲ ਵੀ ਫੋਨ ਤੇ ਗੱਲਬਾਤ ਹੋਈ ਹੈ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈ। ਦੇਖੋ, ਜੇ ਸਰਕਾਰ ਹੈਗੀ ਹੈ ਲੋਕਾਂ ਦੀ ਅਮਨ ਸ਼ਾਂਤੀ ਸੂਬੇ ਦੀ ਰਾਖੀ ਲਈ, ਲੋਕਾਂ ਦੀਆਂ ਮੰਗਾਂ ਮੰਨਣ ਦੇ ਲਈ, ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਜੋ ਹਾਲਾਤ ਬਣ ਰਹੇ ਆ, ਕਿਆ ਫਿਰ ਪੰਜਾਬ ਦੇ ਸਾਰੇ ਟਾਵਰਾਂ ਉੱਤੇ ਲੋਕ ਚੜੂਗੇ ਆਪਣੀਆਂ ਮੰਗਾਂ ਮਨਾਉਣ ਨੂੰ? ਸਰਕਾਰ ਇਸ ਪਾਸੇ ਨੂੰ ਨਾ ਸੂਬੇ ਨੂੰ ਤੋਰੇ, ਗੱਲ ਮੰਨੇ, ਮੰਨਣੀ ਪੈਣੀ। ਸਾਡੇ ਹਿੰਦੂ ਧਰਮ ਦੇ ਵਿੱਚ ਚਾਰ ਸ਼ਾਸਤਰ ਹੈ ਜਿਨ੍ਹਾਂ ਨੂੰ ਸ਼ੁਰੂ ਤੇ ਮੁੱਢ ਤੋਂ ਜਦੋਂ ਦੀ ਦੁਨੀਆ ਵਸਦੀ ਹੈ, ਰਿਗਵੇਦ, ਯਜੁਰਵੇਦ, ਸਾਮ, ਆਪਣਾ ਅਥਰਵੇਦ, ਤੇ ਇਹ ਉਹ ਕਹਿੰਦੇ ਇਹਨਾਂ ਨੂੰ ਫੋਲੋ ਕਰੋ। ਦਸ਼ਮ ਪਾਤਸ਼ਾਹ ਨੇ ਕਿਹਾ ਵਾ ਗੁਰੂ ਗ੍ਰੰਥ ਸਾਹਿਬ ਗੁਰੂ ਮਾਨਿਓ ਗ੍ਰੰਥ, ਤੇ ਜੇ ਉਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਉਸ ਦੇ ਨਾਲ ਛੇੜਛਾੜ ਹੁੰਦੀ ਹੈ ਜਾਂ ਹੋਰ ਧਰਮਾਂ ਦੇ ਨਾਲ ਹੁੰਦੀ ਹੈ, ਤਾਂ ਉਹਦੇ ਤੇ ਕਾਨੂੰਨ ਲਿਆਉਣ ਨੂੰ ਸਰਕਾਰ 'ਚ ਕਿਆ ਦਿੱਕਤ ਹੈ? ਮੰਗਣੇ ਵਾਲੇ ਤਾਂ ਸਰਕਾਰ ਨਹੀਂ ਨਾ ਹੈ, ਮੰਗਣੇ ਵਾਲੇ ਤਾਂ ਲੋਕ ਹੈ। ਇਹਨਾਂ ਨੂੰ ਤਾਂ ਰਾਜ ਮਿਲਿਆ, ਅੱਜ ਇਹਨਾਂ ਕੋਲ ਹੈ, ਕੱਲ੍ਹ ਨੂੰ ਹੋਰ ਕਿਸੇ ਕੋਲ ਜਾਊਂਗਾ, ਪਰ ਇਹ ਕਾਨੂੰਨ ਪਾਸ ਹੋ ਕੇ ਜਾਊਗਾ। ਇਹ ਸਮਾਂ ਬਣਨਾ, ਦਿੱਕਤ ਸਿਰਫ ਇੱਥੇ ਹੀ ਆ ਰਹੀ ਹੈ।
ਬਹੁਤ ਸਾਰੇ ਲੋਕ ਰਾਣਾ ਜੀ ਇਹ ਵੀ ਕਹਿ ਰਹੇ ਨੇ ਕਿ ਜੀ ਦੇਖੋ, ਰੇਪ ਤੇ ਸਖਤ ਕਾਨੂੰਨ ਨੇ, ਕਤਲ ਕਰ ਦਿੰਦਾ ਉਹਦੇ ਤੇ ਸਖਤ ਕਾਨੂੰਨ ਨੇ, ਉਹ ਫੇਰ ਵੀ ਹੋਈ ਜਾ ਰਹੇ ਨੇ, ਕਾਨੂੰਨ ਨਾਲ ਬੇਅਦਬੀ ਰੁਕੂਗੀ?
ਦੇਖੋ, ਮੈਂ ਤਾਂ ਕਹਿੰਦਾ ਮੈਨੂੰ ਵੀ ਛੱਡੋ, ਬਾਈ ਜੀ ਹਰਾਂ ਨੂੰ ਵੀ ਛੱਡੋ ਜਿਹੜੇ ਉੱਪਰ ਬੈਠੇ, ਮੈਂ ਤਾਂ ਕਹਿੰਦਾ ਦਸ਼ਮ ਪਾਤਸ਼ਾਹ ਦੀ ਗੱਲ ਮੰਨ ਲਓ। ਉਹੀ ਕਹਿ ਕੇ ਗਏ ਸੀ ਨਾ, ਗੁਰੂ ਮਾਨਿਓ ਗ੍ਰੰਥ। ਜਿਹਨੂੰ ਗੁਰੂ ਹੀ ਮੰਨ ਲਿਆ, ਜਿਹੜਾ ਸਰਵਪਰੀ ਕਰ ਲਿਆ, ਉਹਦੇ ਉੱਤੇ ਕਾਨੂੰਨ। ਜਦੋਂ ਅਸੀਂ ਬਾਰ-ਬਾਰ ਦੇਖਦੇ ਹਾਂ, ਕੇਸਗੜ੍ਹ ਸਾਹਿਬ ਦੀ ਗੱਲ ਹੋਵੇ ਜਾਂ ਹੋਰ ਪੰਜਾਬ 'ਚ ਕਿਤੇ ਗੱਲ ਹੋਵੇ, ਜਦੋਂ ਉੱਥੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਹਰਮੰਦਰ ਸਾਹਿਬ ਇੱਕ ਬੰਦੇ ਨੇ ਛਾਲ ਮਾਰ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਉਸ ਵੇਲੇ ਵੀ ਤਾਂ ਪਰਚੇ ਦਿੱਤੇ, ਕਈ ਜਗ੍ਹਾ ਲੋਕਾਂ ਨੇ ਦੁਖੀ ਹੋਇਆਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਫੇਰ ਵੀ ਤਾਂ ਉਹੀ ਕੁਝ ਹੋ ਰਿਹਾ। ਜੇ ਇਹਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਤੁਸੀਂ ਪਾਸ ਕਰਦੇ ਐ, ਲੋਕਾਂ ਦੀ ਮੰਗ ਮੰਨਦੇ ਐ, ਤਾਂ ਘੱਟੋ ਘੱਟ ਇਹਦਾ ਅਸਰ ਇਹ ਹੋਵੇਗਾ ਕਿ ਪੂਰੇ ਵਰਗਾਂ ਦੇ ਲੋਕਾਂ ਨੂੰ ਪਤਾ ਲੱਗਣਾ ਭਾਈ ਦੇਸ਼ 'ਚ ਆਹ ਵੀ ਇੱਕ ਕਾਨੂੰਨ ਹੈ, ਇਹਦਾ ਸਤਿਕਾਰ ਆਹ ਚੀਜ਼ ਹੈ। ਕਿਉਂਕਿ ਹਰ ਹਰ ਵਿਭਿੰਨਤਾ, ਹਰ 20 ਕਿਲੋਮੀਟਰ ਤੇ ਤਾਂ ਭਾਸ਼ਾ ਬਦਲ ਜਾਂਦੀ, ਬੋਲੀ ਬਦਲ ਜਾਂਦੀ। ਇਹਨੂੰ ਸੁਖਾਵਾਂ ਕਰਨਾ, ਲੋਕਾਂ ਤੱਕ ਪਹੁੰਚਾਉਣਾ, ਜਿੱਦਾਂ ਮੁਹੱਲਾ ਕਲੀਨਿਕ ਪਹੁੰਚਾ ਰਹੇ ਹੈ, ਜਿੱਦਾਂ ਆਪਣੀਆਂ ਉਪਲਬਧੀਆਂ ਪਹੁੰਚਾ ਰਹੇ ਹੈ, ਕਈ ਤਾਂ ਹੈ ਵੀ ਨਹੀਂ, ਕਈ ਮਨਰੇਗਾ ਵਾਲੀਆਂ ਸਕੀਮਾਂ ਨੂੰ ਆਪਣੀਆਂ ਦੱਸ ਕੇ ਪਹੁੰਚਾ ਰਹੇ ਹੈ। ਉਹ ਭਾਈ ਗੁਰੂ ਦਾ ਸੰਦੇਸ਼ ਪਹੁੰਚਾ ਦਿਓ, ਨਹੀਂ ਤਾਂ ਹੁਣ ਲੋਕ ਪਹੁੰਚਾਉਣਗੇ, ਲੋਕ ਉਤਰਨਗੇ। ਸਰਕਾਰ ਨੂੰ ਤਾਂ ਹੁੰਦਾ ਆਪਣੇ ਸਮੇਂ 'ਚ ਕ੍ਰੈਡਿਟ ਲੈ ਜਾਵੇ, ਲੋਕ ਗਿਣਦੇ ਆ ਕਿ ਫਲਾਨਾ ਆਇਆ ਸੀਗਾ, ਆਹ ਕਰ ਗਿਆ। ਪਰ ਜੇ ਹੁਣ ਕੀਤਾ ਵੀ ਤਾਂ ਫਿਰ ਹੁਣ ਲੋਕਾਂ ਦੇ ਕਹੇ ਤੇ ਕਰਨਾ। ਮਜ਼ਾ ਤਾਂ ਇਹ ਹੁੰਦਾ ਜਿਸ ਦਿਨ ਖਾਲਸਾ ਜੀ ਬੈਠੇ ਸੀਗੇ, ਉਸ ਤੋਂ ਬਾਅਦ ਕਮੇਟੀ ਬਣਾਉਂਦੇ। ਸ਼ਾਇਦ ਇਹਦੇ ਵਿੱਚ ਇਹਨਾਂ ਨੂੰ ਇੱਕ ਡਰ ਹੋਣਾ, ਮੈਂ ਪਹਿਲਾਂ ਵੀ ਗੱਲ ਕਹੀ ਸੀ, ਹੋ ਸਕਦਾ ਮੈਂ ਕਿਤੇ ਗਲਤ ਹੋਵਾਂ ਤਾਂ ਤੁਸੀਂ ਸੁਣਨੇ ਵਾਲੇ ਦੇਖਣੇ ਵਾਲੇ ਦਰੁਸਤ ਕਰ ਦਿਓ। ਜਿਹੜਾ ਬੰਦਾ ਗ੍ਰੰਥਾਂ ਦਾ ਗਿਆਤਾ ਨਹੀਂ ਹੁੰਦਾ, ਪੜ੍ਹਿਆ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਉਹ ਉਹਦੇ ਤੇ ਛੇਤੀ ਕਿਤੇ ਕੰਮ ਨਹੀਂ ਕਰ ਸਕਦਾ। ਮੈਂ ਕਹਿੰਦਾ ਇੱਕ ਸੈਸ਼ਨ ਇਸ ਚੀਜ਼ ਦਾ ਬੁਲਾਓ ਵੀ ਗੁਰਬਾਣੀ ਦੇ ਨਾਲ ਬਹੁਤੇ ਜੁੜੇ ਵੀ ਹੋਣਗੇ ਸਾਥੀ। ਮੈਂ ਕਿਸੇ ਨੂੰ ਨਹੀਂ ਕਰਦਾ ਥੱਲੇ ਵੀ ਆਪਣਾ ਡੀਮੋਰਲਾਈਜ਼ ਨਹੀਂ ਕਰਦਾ ਕਿਸੇ ਨੂੰ, ਪਰ ਉਹ ਉੱਥੇ ਉਹਦੀ ਗਿਆਨਤਾ ਤੇ ਗਹਿਰਾਈ ਵਿੱਚ ਸਮਝਣ। ਜੇ ਇਹਨਾਂ ਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਇਸ ਕਾਨੂੰਨ ਨੂੰ ਬਣਾਉਣ ਨਾਲ ਕੋਈ ਦਿੱਕਤ ਆ ਸਕਦੀ ਹੈ, ਤਾਂ ਭਾਈ ਇੱਕ ਸਟੈਂਡਿੰਗ ਕਮੇਟੀ ਬਣਾ ਲਓ ਨਾਲ ਐਡਜੁਆਇੰਟ, ਪਰਚਾ ਦਰਜ ਕਰਨ ਤੋਂ ਪਹਿਲਾਂ ਐਸਜੀਪੀਸੀ ਦੀ ਰਾਏ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਦੀ ਰਾਏ, ਹਿੰਦੂ ਧਰਮ ਦੇ ਵਿੱਚ ਸਨਾਤਨੀ ਭਰਾਵਾਂ ਦੀ ਸਾਡੀ ਕਿਸੇ ਵਧੀਆ ਜਿਹੜੇ ਚੋਣ ਕੇ ਲੋਕ ਭੇਜ ਦੇਣ, ਜਾਂ ਜਿਹੜੇ ਪਹਿਲਾਂ ਤੋਂ ਹੀ ਸਾਡੇ ਹੈਗੇ ਆ ਆਚਾਰੀਆ ਹੁੰਦੇ ਆ, ਕਈ ਤਰ੍ਹਾਂ ਦੇ ਸਾਡੇ ਵਿੱਚ ਵੀ ਹੁੰਦੇ ਆ, ਉਹਨਾਂ ਦੀ ਇੱਕ ਸਟੈਂਡਿੰਗ ਕਮੇਟੀ ਸਰਕਾਰ ਦੇ ਨਾਲ ਨਾਲ ਵਿਪਕਸ਼ ਦਾ ਵੀ ਕੋਈ ਬੰਦਾ ਲੈ ਲੈਣ, ਤਾਂ ਕਿ ਕਿਸੇ ਪਰਚਾ ਦਰਜ ਕਰਨ ਤੋਂ ਪਹਿਲਾਂ ਕਮੇਟੀ ਉੱਥੇ ਸੱਚ ਝੂਠ ਵੀ ਫੜਿਆ ਜਾਊਗਾ। ਜੇ ਕੋਈ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਉਹ ਵੋਟਾਂ ਦੇ ਆਧਾਰ ਤੇ ਹੋਏਗੀ। ਕਰ ਲਓ ਤਾਂ ਸਹੀ, ਡਰ ਕਿਸ ਚੀਜ਼ ਦਾ ਹੈ? ਡਰ ਇਸੀ ਚੀਜ਼ ਦਾ ਮੈਨੂੰ ਤਾਂ ਲੱਗਦਾ ਹੈ ਕਿ ਅੱਜ ਹੁਣ ਕਿਸੇ ਨਾਲ ਧੱਕਾ ਹੋ ਗਿਆ ਤਾਂ ਕੱਲ੍ਹ ਨੂੰ ਸਾਡੇ ਨਾਲ ਧੱਕਾ ਹੋਏਗਾ। ਇਹ ਧੱਕੇ ਧੱਕੇ ਦੇ ਚੱਕਰ ਦੇ ਵਿੱਚ ਸਿੰਘ ਉੱਪਰ ਧੱਕੇ ਖਾ ਰਹੇ, ਅਸੀਂ ਥੱਲੇ ਧੱਕੇ ਖਾ ਰਹੇ ਨੇ, ਲੋਕ ਸੜਕਾਂ ਤੇ ਧੱਕੇ ਖਾ ਰਹੇ ਨੇ।
ਸਰਕਾਰ ਇੱਕ ਮੁੱਦਾ ਬਣਾਈ ਬੈਠੀ ਹੈ ਜੀ, ਰਾਜਨੀਤੀ ਖੇਡ ਰਹੇ ਨੇ ਵੋਟਾਂ ਦੇ ਟਾਈਮ, ਹਰ ਕੋਈ ਕਹਿੰਦਾ ਹੱਲ ਕਰਾਂਗੇ।
ਹਾਂ,
ਜੇ ਇਹ ਹੱਲ ਕਰਤਾ ਜੀ, ਕਾਨੂੰਨ ਬਣਾਤਾ, ਫਿਰ ਉਹ ਮੁੱਦਾ ਕਿੱਦਾਂ ਰਹੂਗਾ?
ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਮੈਨੂੰ ਇਹੀ ਲੱਗਦਾ, ਪਰ ਮੈਂ ਕਹਿੰਦਾ ਦੇਖੋ ਇਹ ਧਾਰਮਿਕ ਮੁੱਦਾ ਹੈ, ਮੈਂ ਇਹਦੇ ਵਿੱਚ ਤਾਂ ਇਦਾਂ ਦੀ ਕੋਈ ਕਟਾਕਸ਼ ਵੀ ਨਹੀਂ ਕਰਨਾ ਚਾਹੁੰਦਾ। ਮੁੱਦੇ ਸਿਆਸਤ ਕਰਨ ਲਈ ਬਹੁਤ ਜਗ੍ਹਾ ਹੈ, ਬਹੁਤ ਸਥਾਨ ਹੈ, ਕਰਦੇ ਹੀ ਆ ਰੋਜ਼ ਵਿਧਾਨ ਸਭਾ ਦੇ ਵਿੱਚ ਕਰਦੇ ਹੀ ਹੈ, ਕਿੰਨੀ ਝੱਗ ਛੱਡਦੇ ਹੈ। ਇਹ ਮਿਆਰ ਸਾਡਾ ਇਹ ਲੈਵਲ ਨਹੀਂ ਹੁੰਦਾ, ਕਰਨ ਦਾ ਕੰਮ ਆ ਹੈ। ਹਾਂ, ਜੇਕਰ ਤੁਸੀਂ ਇਹੀ ਚਾਹੁੰਦੇ ਆ ਵੀ ਇਹ ਨੇੜੇ ਜੇ ਲਿਆ ਕੇ ਜਾਂ ਬੀਬੀਆਂ ਦੀ ਪੈਨਸ਼ਨ ਜਿਹੜੀ ਹੈ 1000 ਰੁਪਇਆ ਕਿਹਾ ਵਾ, ਨੇੜੇ ਜੇ ਲਿਆ ਕੇ ਸਾਨੂੰ ਵੋਟਾਂ ਵੱਧ ਪੈ ਜਾਣੀਆਂ, ਤਾਂ ਤੁਸੀਂ ਲੋਕਾਂ ਨੂੰ ਵੈਸੇ ਕਲੀਅਰ ਕਰ ਦਿਓ ਵੀ ਭਾਈ ਜੇ ਤਾਂ ਸਾਨੂੰ ਪਾਉਂਗੇ ਤਾਂ ਅਸੀਂ ਫਟਾਫਟ ਕਰ ਦਈਏ, ਨਹੀਂ ਅਸੀਂ ਰਾਜਨੀਤੀ ਦੇ ਤਰੀਕੇ ਨਾਲ ਕਰਨੇ, ਤਾਂ ਲੋਕ ਵੀ ਉਸ ਹਿਸਾਬ ਨਾਲ ਹੋ ਜਾਣ। ਪਰ ਕੁੱਲ ਮਿਲਾ ਕੇ ਇਹਨਾਂ ਚੀਜ਼ਾਂ 'ਚ ਰਾਜਨੀਤੀ, ਵੋਟਾਂ, ਮੈਂ ਫੇਰ ਤੁਹਾਡੀ ਦੁਬਾਰਾ ਉਸੇ ਗੱਲ ਤੇ ਆਂਦਾ, ਇਹਨਾਂ ਨੇ ਜ਼ਿੰਦਗੀ 'ਚ ਕਦੀ ਨਹੀਂ ਸੋਚਿਆ ਸੀਗਾ। ਜਦੋਂ ਅੰਨਾ ਹਜ਼ਾਰੇ ਜੀ ਨੇ ਅੰਦੋਲਨ ਕੀਤਾ ਸੀਗਾ, ਅਰਵਿੰਦ ਕੇਜਰੀਵਾਲ ਇੱਕ ਆਮ ਬੰਦੇ ਦੀ ਤਰ੍ਹਾਂ ਉੱਥੇ ਸ਼ਾਮਲ ਹੁੰਦਾ ਸੀਗਾ, ਜਿੱਦਾਂ ਇੱਥੇ ਅੱਜ ਹਜ਼ਾਰਾਂ ਅਸੀਂ ਵੀ ਤੁਸੀਂ ਵੀ ਸ਼ਾਮਲ ਹੋਏ ਹੈ। ਲੋਕਪਾਲ ਦੇ ਮੁੱਦੇ ਉੱਤੇ ਬੈਠੇ ਸੀਗੇ, ਉਹ ਲੋਕਪਾਲ ਅੱਜ ਤੱਕ ਨਹੀਂ ਬਣਾ ਸਕੇ, ਪਰ ਆਪ ਮੁੱਖ ਮੰਤਰੀ ਬਣ ਗਏ। ਇੱਥੇ ਵੀ ਪੰਜਾਬ 'ਚ ਨਹੀਂ ਕਿਸੇ ਨੇ ਸੋਚਿਆ ਸੀਗਾ ਇਹਨਾਂ ਨੂੰ ਮੁੱਖ ਮੰਤਰੀ, ਇਹਨਾਂ ਨੂੰ ਸਰਕਾਰਾਂ 'ਚ ਲਿਆਉਣ ਵਾਲੇ ਕੌਣ ਹੈ? ਉਹ ਪੀੜਤ ਦੁਖੀ ਲੋਕ ਤੇ ਜਿਹੜੇ ਸਾਰਿਆਂ ਦੇ ਦੁਖੀ ਹੋਏ ਸੀਗੇ, ਉਹ ਸਾਰਿਆਂ ਤੋਂ ਦੁਖੀ ਸੀਗੇ। ਹੁਣ ਤੁਸੀਂ ਵੀ ਦੁਖੀ ਕਰੋਗੇ ਤਾਂ ਤੁਹਾਨੂੰ ਵੀ ਲਾਹ ਕੇ ਇੱਕ ਹੋਰ ਵਿਕਲਪ ਆਵੇਗਾ। ਲੋਕ ਤਾਂ ਆਪਣੀ ਤਲਾਸ਼ 'ਚ ਹੈ, ਲੋਕ ਤਾਂ ਆਪਣੀ ਮੰਜ਼ਿਲ ਵੱਲ ਨੂੰ ਹੈ, ਜਿਸ ਦਿਨ ਮਿਲ ਜਾਣੀ ਲੋਕ ਬੈਠਣਗੇ। ਔਰ ਪੰਜਾਬ ਦੇ ਵਿੱਚ ਤਾਂ ਹਜੇ ਕਈ ਮਸਲੇ ਹੈ, ਇਹਨੂੰ ਲਟਕਾ ਲਟਕਾ ਕੇ ਘਾਟਾ ਵਾਧਾ ਫਾਇਦਾ ਨਵਾਂ ਨੁਕਸਾਨ ਦੇਖ ਕੇ ਨਾ ਸਰਕਾਰ ਕਰੇ। ਜੇ ਚਾਹੇ, ਕਹਿੰਦੇ ਹੁੰਦੇ ਨਾ ਜੀ, ਪਰਿੰਦਾ ਪਰ ਨਹੀਂ ਮਾਰ ਸਕਦਾ ਜੇ ਥਾਣੇਦਾਰ ਚਾਹੇ ਉਸ ਇਲਾਕੇ 'ਚ, ਜੇ ਮੁੱਖ ਮੰਤਰੀ ਚਾਹੇ ਤਾਂ ਲੋਕਾਂ ਦੀਆਂ ਮੰਗਾਂ ਸ਼ਾਮ ਤੱਕ ਪੂਰੀਆਂ ਹੋ ਸਕਦੀਆਂ, ਪਰ ਕਰਨ ਕਿਆ, ਕੰਟਰੋਲ ਕਿਤੇ ਹੋਰ ਹੈ।
ਜੀ, ਧੰਨਵਾਦ ਜੀ। ਸੋ ਇਹ ਸਨ ਗੌਰਵ ਰਾਣਾ ਜੀ, ਜਿਨ੍ਹਾਂ ਨੇ ਕਿਹਾ ਜੇ ਸਰਕਾਰ ਕਰਨਾ ਚਾਹੇ ਤਾਂ ਕਰ ਸਕਦੀ ਹੈ, ਪਰ ਕੰਟਰੋਲ ਕਿਤੇ ਹੋਰ ਆ। ਕਦੋਂ ਇਹ ਕਾਨੂੰਨ ਬਣਦਾ ਹੈ, ਕਦੋਂ ਭਾਈ ਗੁਰਜੀਤ ਸਿੰਘ ਥੱਲੇ ਆਉਂਦੇ ਨੇ, ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।